ਹੈਲੋ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਮਨਪ੍ਰੀਤ ਕੌਰ, ਮੈਂ Arneja Kitchen ਤੁਹਾਡਾ ਸਵਾਗਤ ਕਰ ਰਹੀ ਹਾਂ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਖੱਟਾ ਮਿੱਠਾ ਬਹੁਤ ਹੀ ਟੇਸਟੀ ਨਿੰਬੂ ਦਾ ਅਚਾਰ, ਜਿਹਨੂੰ ਆਪਾਂ ਨਿੰਬੂ ਦੇ ਛਿਲਕਿਆਂ ਨਾਲ ਬਣਾ ਕੇ ਤਿਆਰ ਕਰਾਂਗੇ। ਨਿੰਬੂ ਦੇ ਛਿਲਕੇ ਜਿਵੇਂ ਬਚ ਜਾਂਦੇ ਨੇ ਸਾਡੇ, ਆਪਾਂ ਉਹਦਾ ਰਸ ਕੱਢ ਲੈਂਦੇ ਹਾਂ, ਉਹਦੇ ਛਿਲਕਿਆਂ ਦਾ ਆਪਾਂ ਕੀ ਕਰਨਾ ਹੁੰਦਾ, ਆਪਾਂ ਸੁੱਟ ਦਿੰਦੇ ਹੁੰਦੇ ਹਾਂ। ਆਪਾਂ ਉਹਦਾ ਹੀ ਅੱਜ ਅਚਾਰ ਬਣਾ ਕੇ ਤਿਆਰ ਕਰਾਂਗੇ। ਬਹੁਤ ਹੀ ਟੇਸਟੀ ਅਚਾਰ ਬਣਦਾ ਵੈ। ਤੁਸੀਂ ਚਾਹੇ ਤੇ ਇਹਨੂੰ ਮੁਰੱਬਾ ਵੀ ਕਹਿ ਸਕਦੇ ਹੋ। ਇਹ ਖੱਟਾ ਮਿੱਠਾ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦਾ ਵੈ। ਤੁਸੀਂ ਇਹਨੂੰ ਇੱਕ ਵਾਰੀ ਮੇਰੇ ਤਰੀਕੇ ਨਾਲ ਜ਼ਰੂਰ ਬਣਾ ਕੇ ਟਰਾਈ ਕਰਨਾ, ਔਰ ਅਗਰ ਤੁਹਾਨੂੰ ਰੈਸਪੀ ਪਸੰਦ ਆਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਨਾ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਮੇਰੇ ਚੈਨਲ ਨੂੰ ਅਗਰ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਨਾ ਕਿ ਆਪਾਂ ਜੋ ਵੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਜਲਦੀ ਜਲਦੀ ਪਹੁੰਚ ਸਕੇ। ਤੁਸੀਂ ਮੇਰੀ ਵੀਡੀਓ ਜਲਦੀ ਤੋਂ ਜਲਦੀ ਚੈੱਕ ਕਰੋ। ਇਹਦੇ ਵਾਸਤੇ ਹੁਣ ਆਪਾਂ ਨਿੰਬੂ ਲੈ ਲਿੱਤੇ ਨੇ। ਮੈਂ ਡੇਢ ਕਿਲੋ ਨਿੰਬੂ ਨੇ ਮੇਰੇ, ਜਿਹਦਾ ਰਸ ਕੱਢਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਇਹਦਾ ਸਾਰਾ ਰਸ ਆਪਾਂ ਕੱਢ ਲਿੱਤਾ ਵੈ। ਹੁਣ ਆਪਾਂ ਇਹਦਾ ਅਚਾਰ ਬਣਾ ਕੇ ਤਿਆਰ ਕਰਾਂਗੇ। ਬਹੁਤ ਹੀ ਟੇਸਟੀ ਬਣਦਾ ਵੇ। ਇਹ ਹੈ ਝਟਪਟ ਬਣ ਕੇ ਤਿਆਰ ਹੋ ਜਾਂਦਾ ਵੈ। ਤੁਸੀਂ ਇਹਨੂੰ ਕੋਈ ਧੁੱਪ 'ਚ ਰੱਖਣ ਦੀ ਤੁਹਾਨੂੰ ਲੋੜ ਨਹੀਂ ਹੈਗੀ ਹੈ। ਤੁਸੀਂ ਜਦੋਂ ਇਹਨੂੰ ਬਣਾਓ ਉਦੋਂ ਹੀ ਤੁਸੀਂ ਇਹਨੂੰ ਖਾ ਸਕਦੇ ਹੈਗੇ ਹੋ। ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦਾ ਵੈ। ਸਭ ਤੋਂ ਪਹਿਲਾਂ ਅਸੀਂ ਜੋ ਨਿੰਬੂ ਨੇ ਉਹਨੂੰ ਇਸ ਤਰ੍ਹਾਂ ਖਾਲੀ ਕੜਾਹੀ ਦੇ ਵਿੱਚ ਸੇਕ ਲਾਂਗੇ ਇਹਨੂੰ। ਇਹਨੂੰ ਸਟੀਮ ਨਹੀਂ ਕਰਨਾ ਅਸੀਂ, ਹਲਕਾ ਜਿਹਾ ਜਿਹਨੂੰ ਕਹਿੰਦੇ ਆ ਸੇਕਾ ਲੈਣਾ। ਚੰਗੀ ਤਰੀਕੇ ਨਾਲ ਇਹਨਾਂ ਨੂੰ ਆਪਾਂ ਇਹਨਾਂ ਨੂੰ ਭੁੰਨਣਾ ਇਸ ਤਰੀਕੇ ਨਾਲ, ਤਾਂ ਕਿ ਜੋ ਇਹਨਾਂ ਦਾ ਜੋ ਵੀ ਐਕਸਟਰਾ ਜੋ ਪਾਣੀ ਹੋਵੇ ਉਹ ਵੀ ਖਤਮ ਹੋ ਜਾਵੇ। ਆਪਾਂ ਇਸ ਤਰੀਕੇ ਨਾਲ ਕਰਾਂਗੇ ਤਾਂ ਸਾਡਾ ਅਚਾਰ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦਾ। ਤੁਸੀਂ ਇਹਨੂੰ ਉਸੇ ਟਾਈਮ ਬਣਾ ਕੇ ਉਸ ਟਾਈਮ ਖਾ ਸਕਦੇ ਹੈਗੇ ਹੋ। ਇੰਨੀ ਜਲਦੀ ਬਣ ਕੇ ਤਿਆਰ ਹੋ ਜਾਂਦਾ, ਤੁਹਾਨੂੰ ਇਹਨੂੰ ਕੋਈ ਧੁੱਪਾਂ ਲਗਵਾਉਣ ਦੀ ਲੋੜ ਨਹੀਂ ਹੁੰਦੀ ਹੈਗੀ ਹੈ। ਇਹ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦਾ ਵੈ। ਇਹਨੂੰ ਇਸ ਤਰੀਕੇ ਨਾਲ ਕਮ ਸੇ ਕਮ ਆਪਾਂ ਸੱਤ ਮਿੰਟ ਵਾਸਤੇ ਇਸੇ ਤਰੀਕੇ ਨਾਲ ਆਪਾਂ ਸੇਕ ਦਵਾਉਣਾ ਵਾ ਇਹਨੂੰ। ਗੈਸ ਗੈਸ ਦਾ ਫਲੇਮ ਆਪਾਂ ਤੇਜ਼ ਕੀਤਾ ਹੋਇਆ ਵੈ। ਤੇਜ਼ ਫਲੇਮ 'ਤੇ ਹੀ ਅਸੀਂ ਇਹਨੂੰ ਕਰਨਾ ਵੈ, ਪਰ ਇਸ ਤਰੀਕੇ ਨਾਲ ਆਪਾਂ ਕੜਛੀ ਮਾਰਦੇ ਰਹਿਣਾ ਵੈ ਤਾਂ ਕਿ ਜੋ ਵੀ ਸਾਡਾ ਅਚਾਰ ਹੈ ਨੀਚੇ ਨਾ ਲੱਗ ਜਾਵੇ। ਹੁਣ ਜਿੰਨਾ ਵੀ ਐਕਸਟਰਾ ਜਦੋਂ ਪਾਣੀ ਹੈ, ਇਹਦੇ ਵਿੱਚ ਰਸ ਹੈਗਾ, ਉਹ ਆਪਾਂ ਇਸ ਤਰੀਕੇ ਨਾਲ ਆਪਾਂ ਸੁਕਾ ਲੈਣਾ ਵੈ। ਇਸ ਤਰੀਕੇ ਨਾਲ ਸਾਡਾ ਜੋ ਅਚਾਰ ਹੈ ਉਹ ਥੋੜ੍ਹਾ ਜਿਹਾ ਗਲ ਵੀ ਜਾਂਦਾ ਵੈ ਅਤੇ instant ਅਚਾਰ ਬਣ ਕੇ ਤਿਆਰ ਹੋ ਜਾਂਦਾ ਵੈ। ਇਹ ਦੇਖੋ, ਆਪਾਂ ਇਹਨੂੰ ਇਸੇ ਤਰੀਕੇ ਨਾਲ ਕਰਨਾ ਵੈ।
ਇਹ ਦੇਖੋ, ਇਹ ਸਾਡਾ ਜੋ ਅਚਾਰ ਹੈ ਚੰਗੀ ਤਰ੍ਹਾਂ ਸਿੱਕ ਰਿਹਾ ਵੈ, ਜੋ ਨਿੰਬੂ ਨੇ ਸਾਡੇ ਸਿੱਕ ਚੁੱਕੇ ਨੇ। ਬਸ ਆਪਾਂ ਇੰਨੀ ਦੇਰ ਹੀ ਕਰਨਾ ਵੈ ਇਸ ਤਰੀਕੇ ਨਾਲ। ਪਰ ਆਪਾਂ ਜਿੰਨੀ ਦੇਰ ਆਪਾਂ ਇਹਨੂੰ ਰੱਖਣਾ ਵੇ ਗੈਸ 'ਤੇ, ਓਨੀ ਦੇਰ ਹੀ ਅਸੀਂ ਇਹਨੂੰ ਕਰਦੇ ਰਹਿਣਾ ਵੇ। ਜਦੋਂ ਇਹਦਾ ਪਾਣੀ ਪੂਰੀ ਤਰ੍ਹਾਂ ਸੁੱਕ ਜਾਵੇ, ਥੋੜ੍ਹਾ ਜਿਹਾ ਨਿੰਬੂਆਂ ਦਾ ਕਲਰ ਥੋੜ੍ਹਾ ਚੇਂਜ ਹੋਣ ਲੱਗ ਪਏ, ਬਸ ਆਪਾਂ ਇੰਨੀ ਦੇਰ ਹੀ ਕਰਨਾ ਵੇ। ਇਹਨੂੰ ਸੱਤ ਮਿੰਟ ਤੋਂ ਵੱਧ ਨਹੀਂ ਲੱਗਦੇ। ਬਾਕੀ ਤੁਹਾਡੀ ਕੁਕਿੰਗ 'ਤੇ ਆਪਣੇ 'ਤੇ ਡਿਪੈਂਡ ਹੈਗਾ ਵੈ। ਤੁਸੀਂ ਜਦੋਂ ਦੇਖ ਲੈਣਾ ਕਿ ਸਾਡੇ ਜੋ ਨਿੰਬੂਆਂ ਦਾ ਕਲਰ ਚੇਂਜ ਹੋ ਚੁੱਕਿਆ ਵੇ, ਜੋ ਪਾਣੀ ਉਹ ਸੁੱਕ ਚੁੱਕਿਆ ਵੇ, ਬਸ ਆਪਾਂ ਇੰਨੀ ਦੇਰ ਤੱਕ ਹੀ ਕਰਨਾ ਵੇ। ਇਹ ਦੇਖ ਲਓ ਤੁਸੀਂ, ਜੋ ਸਾਡੇ ਜੋ ਨਿੰਬੂਆਂ 'ਚ ਐਕਸਟਰਾ ਪਾਣੀ ਸੀਗੀ ਉਹ ਵੀ ਸੁੱਕ ਚੁੱਕਿਆ ਵੇ। ਸਾਡੇ ਜੋ ਨਿੰਬੂ ਹੈ ਉਹ ਹੋ ਚੁੱਕੇ ਨੇ। ਹੁਣ ਅਸੀਂ ਇਹਨਾਂ ਨੂੰ ਕੱਢ ਲਾਂਗੇ ਸਾਈਡ 'ਤੇ। ਮੈਂ ਇਹਨੂੰ ਅਲੱਗ ਪਲੇਟ 'ਤੇ ਕੱਢ ਲਿੱਤਾ ਵਾ ਇਹਨੂੰ। ਇਹ ਦੇਖੋ, ਹੁਣ ਅਸੀਂ ਇਹਦੇ ਵਾਸਤੇ ਮਸਾਲਾ ਤਿਆਰ ਕਰ ਲਾਂਗੇ। ਉਸੇ ਕੜਾਈ ਦੇ ਵਿੱਚ ਅਸੀਂ ਆਪਾਂ ਇੱਕ ਤੋਂ ਡੇਢ ਚਮਚ ਅਸੀਂ ਇਹਦੇ ਵਿੱਚ ਜੋ ਸੁੱਕਾ ਧਨੀਆ ਉਹ ਲਿੱਤਾ, ਖੜਾ ਸੁੱਕਾ ਧਨੀਆ ਲਿੱਤਾ ਅਸੀਂ ਇਹਦੇ ਵਿੱਚ। ਦੇਖੋ, ਹੁਣ ਅਸੀਂ ਇਹਦੇ ਵਿੱਚ ਛੇ ਤੋਂ ਸੱਤ ਅਸੀਂ ਇਹਦੇ ਵਿੱਚ ਲੌਂਗ ਪਾ ਦਾਂਗੇ। ਹੁਣ ਅਸੀਂ ਇਹਦੇ ਵਿੱਚ ਇੱਕ ਚਮਚ ਕਾਲੀ ਮਿਰਚ ਪਾ ਦੇਣੀ ਹੈ। ਸਾਬਤ ਕਾਲੀ ਮਿਰਚ ਲਿੱਤੀ ਹੈ ਮੈਂ। ਆਪਾਂ ਸਾਰੇ ਮਸਾਲੇ ਨੂੰ ਚੰਗੀ ਤਰੀਕੇ ਨਾਲ ਭੁੰਨਣਾ ਵੈ। ਇੱਕ ਚਮਚ ਅਸੀਂ ਇਹਦੇ ਵਿੱਚ ਜਵੈਣ ਲਿੱਤੀ ਹੈ। ਜਵੈਣ ਨਾਲ ਕੀ ਥੋੜ੍ਹਾ ਜਿਹਾ ਸਵਾਦ ਵਧੀਆ ਹੋ ਜਾਂਦਾ ਵਾ ਇਹਦਾ, ਜਵੈਣ ਤੁਸੀਂ ਜ਼ਰੂਰ ਪਾਉਣਾ। ਅਤੇ ਡੇਢ ਚਮਚ ਅਸੀਂ ਇਹਦੇ ਵਿੱਚ ਜੀਰਾ ਪਾਇਆ ਵੈ। ਆਪਾਂ ਇਹਨਾਂ ਨੂੰ ਚੰਗੀ ਤਰੀਕੇ ਨਾਲ ਸੇਕਣਾ ਵਾ ਇਹਨੂੰ। ਅਤੇ ਡੇਢ ਚਮਚ ਹੀ ਅਸੀਂ ਇਹਦੇ ਵਿੱਚ ਸੌਂਫ ਪਾਈ ਹੈ। ਸੌਂਫ ਨਾਲ ਇਹਦੀ ਜੋ ਟੇਸਟ ਹੈ ਬਹੁਤ ਵਧੀਆ ਆ ਜਾਂਦਾ ਅਤੇ ਬਹੁਤ ਸੋਹਣੀ ਖੁਸ਼ਬੂ ਆਉਂਦੀ ਹੈ ਇਹਦੇ ਵਿੱਚ। ਆਪਾਂ ਇਹਨਾਂ ਨੂੰ ਚੰਗੀ ਤਰੀਕੇ ਨਾਲ ਭੁੰਨਣਾ ਵਾ। ਆਪਾਂ ਮਸਾਲਿਆਂ ਨੂੰ ਇਸ ਕਰਕੇ ਪਹਿਲਾਂ ਜ਼ਿਆਦਾ ਜ਼ਿਆਦਾ ਭੁੰਨਦੇ ਹਾਂ ਤਾਂ ਕਿ ਜੋ ਸਾਡਾ ਅਚਾਰ ਹੈ ਵੱਧ ਤੋਂ ਵੱਧ ਦਿਨਾਂ ਤੱਕ ਸਾਡਾ ਰਹਿ ਸਕੇ। ਅਤੇ ਜੋ ਜੋ ਭੁੰਨ ਕੇ ਜੋ ਇਹਦਾ ਖੁਸ਼ਬੂ ਆਉਂਦੀ ਨਾ ਅਚਾਰ ਦੀ, ਬਹੁਤ ਹੀ ਜ਼ਿਆਦਾ ਵਧੀਆ ਆਉਂਦੀ ਹੈ। ਤੁਸੀਂ ਇਹਨੂੰ ਭੁੰਨ ਕੇ ਹੀ ਇਹਨੂੰ ਯੂਜ਼ ਕਰਨਾ ਅਤੇ ਉਹਦੇ ਨਾਲ ਕੀ ਤੁਸੀਂ ਅਚਾਰ ਨੂੰ ਚਾਹੇ ਤਾਂ ਸਾਲ ਭਰ ਵਾਸਤੇ ਵੀ ਰੱਖ ਸਕਦੇ ਹੋ, ਅਚਾਰ ਬਿਲਕੁਲ ਖਰਾਬ ਨਹੀਂ ਹੁੰਦਾ ਸਾਡਾ। ਇਸ ਤਰੀਕੇ ਨਾਲ ਆਪਾਂ ਇਹਨੂੰ ਸਿਰਫ ਤਿੰਨ ਤੋਂ ਚਾਰ ਮਿੰਟ ਵਾਸਤੇ ਹੀ ਅਸੀਂ ਇਸ ਤਰੀਕੇ ਨਾਲ ਭੁੰਨਣਾ ਵਾ। ਜਦੋਂ ਇਹ ਮਸਾਲੇ ਦੀ ਖੁਸ਼ਬੂ ਆਉਣਾ ਸ਼ੁਰੂ ਹੋ ਜਾਵੇ, ਬਸ ਆਪਾਂ ਗੈਸ ਬੰਦ ਕਰ ਦੇਣਾ ਵਾ। ਬਸ ਆਪਾਂ ਇੰਨੀ ਦੇਰ ਹੀ ਕਰਾਂਗੇ ਜਿੱਦਣ ਥੋੜ੍ਹੀ ਖੁਸ਼ਬੂ ਆ ਜਾਵੇ ਇਹਦੀ। ਇਹ ਦੇਖੋ, ਇਹਦੇ ਨਾਲ ਕੀ ਤੁਸੀਂ ਅਚਾਰ ਨੂੰ ਜਿੰਨਾ ਮਰਜ਼ੀ ਟਾਈਮ ਤੱਕ ਰੱਖ ਲਓ, ਸਾਡਾ ਅਚਾਰ ਖਰਾਬ ਨਹੀਂ ਹੁੰਦਾ ਹੈਗਾ। ਥੋੜ੍ਹਾ ਜਿਹਾ ਭੁੰਨਣ ਨਾਲ ਅਤੇ ਇਹਦੀ ਖੁਸ਼ਬੂ ਵੀ ਬਹੁਤ ਜ਼ਿਆਦਾ ਵਧੀਆ ਹੋ ਜਾਂਦੀ ਹੈ।
ਇਹ ਦੇਖੋ, ਇਸ ਤਰੀਕੇ ਨਾਲ ਆਪਾਂ ਸਾਰਾ ਮਸਾਲਾ ਜੋ ਹੈਗਾ ਖੜਾ ਮਸਾਲਾ ਭੁੰਨ ਲਿੱਤਾ ਹੈ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਸਾਡਾ ਭੁੰਨ ਚੁੱਕਿਆ। ਅਸੀਂ ਹੁਣ ਇਹਨੂੰ ਕੱਢ ਲਾਂਗੇ ਕੜਾਈ ਵਿੱਚੋਂ। ਤੇ ਹੁਣ ਅਸੀਂ ਇਹਦੇ ਵਿੱਚ ਗੁੜ ਪਾ ਲਿੱਤਾ ਵੈ। ਮੈਂ ਡੇਢ ਕਿਲੋ ਨਿੰਬੂ ਸੀਗੇ, ਉਹਦੇ ਵਿੱਚ ਮੈਂ ਇੱਕ ਕਿਲੋ ਗੁੜ ਪਾਇਆ ਵੈ। ਡੇਢ ਕਿਲੋ ਨਿੰਬੂ ਵਿੱਚ ਇੱਕ ਕਿਲੋ ਜੋ ਗੁੜ ਹੈ ਉਹ ਪਾ ਸਕਦੇ ਹੋ ਤੁਸੀਂ, ਤੁਸੀਂ ਚਾਹੇ ਤਾਂ ਵੱਧ ਵੀ ਪਾ ਸਕਦੇ ਹੈਗੇ ਹੋ। ਹੁਣ ਮੈਂ ਇਹਦੇ ਵਿੱਚ ਡੇਢ ਗਲਾਸ ਵਿੱਚ ਪਾਣੀ ਪਾਤਾ ਤਾਂ ਕਿ ਜੋ ਸਾਡੀ ਜੋ ਗੁੜ ਦੀ ਚਾਸ਼ਨੀ ਬਣ ਕੇ ਤਿਆਰ ਹੋ ਜਾਵੇ। ਤੁਸੀਂ ਮਿੱਠਾ ਆਪਣੇ ਹਿਸਾਬ ਨਾਲ ਕਰ ਸਕਦੇ ਹੈਗੇ ਹੋ। ਜੇਕਰ ਤੁਸੀਂ ਥੋੜ੍ਹਾ ਜਿਹਾ ਗੁੜ ਵੱਧ ਲੈਣਾ ਚਾਹੁੰਦੇ ਹੋ, ਤੁਸੀਂ ਵੱਧ ਲੈ ਸਕਦੇ ਹੈਗੇ ਹੋ। ਬਾਕੀ ਇੰਨਾ ਗੁੜ ਇਨਫ ਹੈਗਾ ਇਹਦੇ ਵਾਸਤੇ, ਉਹਦੇ ਨਾਲ ਪੂਰਾ ਪ੍ਰੋਪਰ ਮਿੱਠਾ ਆ ਜਾਂਦਾ ਵੈ। ਹੁਣ ਆਪਾਂ ਇਹਦੀ ਚਾਸ਼ਨੀ ਬਣਾ ਕੇ ਤਿਆਰ ਕਰ ਲਾਂਗੇ। ਥੋੜ੍ਹੀ ਜਿਹੀ ਚਾਸ਼ਨੀ ਆਪਾਂ ਗਾੜ੍ਹੀ ਚਾਸ਼ਨੀ ਬਣਾਉਣੀ ਹੈ। ਇਹ ਦੇਖੋ, ਇਹਨੂੰ ਚੰਗੀ ਤਰੀਕੇ ਨਾਲ ਉਬਾਲੇ ਆਉਣ ਦੇਣੇ ਨੇ ਅਸੀਂ। ਇਹ ਦੇਖ ਲਓ, ਆਪਾਂ ਇਹਨੂੰ ਚੰਗੀ ਤਰੀਕੇ ਨਾਲ ਗਾੜ੍ਹੀ ਵਾਲੀ ਜੋ ਚਾਸ਼ਨੀ ਹੁੰਦੀ ਨਾ ਉਹ ਬਣਾਉਣੀ ਹੈ। ਜ਼ਿਆਦਾ ਵੀ ਗਾੜ੍ਹੀ ਨਹੀਂ ਕਰਨੀ, ਕਿਉਂਕਿ ਫਿਰ ਗੁੜ ਥੋੜ੍ਹਾ ਜਿਹਾ ਜੰਮ ਜਾਂਦਾ ਵਾ। ਆਪਾਂ ਜੰਮਿਆ ਹੋਇਆ ਨਹੀਂ ਕਰਨਾ, ਬਸ ਆਪਾਂ ਇੰਨਾ ਹੀ ਕਰਨਾ ਹੈ ਕਿ ਜੋ ਇਹਦਾ ਪਾਣੀ ਹੈ, ਐਕਸਟਰਾ ਪਾਣੀ ਉਹ ਨਿਕਲ ਜਾਵੇ ਅਤੇ ਸਾਡਾ ਜੋ ਗਾੜ੍ਹਾ ਗਾੜ੍ਹਾ ਜੋ ਗੁੜ ਹੁੰਦਾ ਵੈ ਉਹ ਬਸ ਰਹਿ ਜਾਵੇ। ਆਪਾਂ ਗਾੜ੍ਹੀ ਜੋ ਚਾਂ ਚਾਸ਼ਨੀ ਹੁੰਦੀ ਹੈ ਉਹ ਬਣਾ ਕੇ ਤਿਆਰ ਕਰਨੀ ਹੈ। ਇਹ ਦੇਖੋ, ਇਸ ਤਰੀਕੇ ਨਾਲ ਆਪਾਂ ਇਹਨੂੰ ਗਾੜ੍ਹੀ ਚਾਸ਼ਨੀ ਬਣਾ ਲੈਣੀ ਹੈ। ਹੁਣ ਜੋ ਇਹਦੇ ਵਿੱਚ ਜੋ ਵੀ ਗੁੜ ਦੇ ਵਿੱਚ ਜੋ ਗੰਦਗੀ ਹੁੰਦੀ ਹੈ, ਤੁਸੀਂ ਇਸ ਤਰੀਕੇ ਨਾਲ ਕੱਢ ਸਕਦੇ ਹੈਗੇ ਹੋ। ਇਹ ਦੇਖੋ, ਇਸ ਤਰ੍ਹਾਂ ਤੁਸੀਂ ਕੜਛੀ ਦੇ ਨਾਲ ਜੋ ਗੁੜ ਦੇ ਵਿੱਚ ਕੁਛ ਵੀ ਹੋਵੇ ਤੁਸੀਂ ਕੱਢ ਸਕਦੇ ਹੈਗੇ ਹੋ। ਇਹ ਦੇਖੋ, ਆਪਾਂ ਵਿੱਚ ਵਿੱਚ ਹਿਲਾਉਂਦੇ ਜਾਣਾ ਵੇ। ਅਤੇ ਹੁਣ ਜੋ ਅਸੀਂ ਮਸਾਲੇ ਭੁੰਨੇ ਸੀ, ਖੜੇ ਜੋ ਮਸਾਲੇ ਭੁੰਨੇ ਸੀਗੇ, ਆਪਾਂ ਉਹਨਾਂ ਨੂੰ ਚੰਗੀ ਤਰ੍ਹਾਂ ਪੀਸ ਲਿੱਤਾ ਸੀਗਾ, ਹੁਣ ਉਹ ਪਾ ਦਾਂਗੇ ਅਸੀਂ ਇਹਦੇ ਵਿੱਚ। ਇਹਨੂੰ ਬਿਲਕੁਲ ਬਾਰੀਕ ਆਪਾਂ ਪੀਸਣਾ ਵੇ। ਇਹ ਦੇਖੋ, ਆਪਾਂ ਸਾਰਾ ਇਹਦੇ ਵਿੱਚ ਪਾ ਦਿੱਤਾ ਵੈ। ਆਪਾਂ ਇਸ ਕਰਕੇ ਪਹਿਲਾਂ ਪਾ ਦਿੱਤਾ ਵੈ ਕਿ ਜੋ ਮਸਾਲੇ ਦੀ ਆਪਣੀ ਖੁਸ਼ਬੂ ਹੈ ਥੋੜ੍ਹੀ ਜਿਹੀ ਇਹਦੇ ਨਾਲ ਵੱਧ ਜਾਂਦੀ ਹੈ ਅਤੇ ਗੁੜ ਦੇ ਵਿੱਚ ਮਿਕਸ ਹੋ ਜਾਂਦੀ ਹੈ। ਇਹ ਦੇਖੋ, ਆਪਾਂ ਇਸ ਤਰੀਕੇ ਨਾਲ ਮਿਕਸ ਕਰਦੇ ਜਾਣਾ। ਹੁਣ ਅਸੀਂ ਇਹਦੇ ਵਿੱਚ ਕਲਰ ਦੇਣ ਵਾਸਤੇ ਇੱਕ ਤੋਂ ਦੋ ਚਮਚ ਅਸੀਂ ਇਹਦੇ ਵਿੱਚ ਦੇਗੀ ਮਿਰਚ ਪਾ ਰਹੇ ਹਾਂ, ਤਾਂ ਕਿ ਇਹਦੇ ਨਾਲ ਕਲਰ ਬਹੁਤ ਵਧੀਆ ਆ ਜਾਂਦਾ ਵੈ। ਇਸ ਕਰਕੇ ਮੈਂ ਇਹਦੇ ਵਿੱਚ ਡੇਢ ਚਮਚ ਅਸੀਂ ਇਹਦੇ ਵਿੱਚ ਮੈਂ ਦੇਗੀ ਮਿਰਚ ਪਾਈ ਹੈ। ਤੁਸੀਂ ਦੇਖ ਸਕਦੇ ਹੋ ਇਹਦਾ ਕਲਰ ਕਿੰਨਾ ਵਧੀਆ ਆਉਣਾ ਸ਼ੁਰੂ ਹੋ ਚੁੱਕਿਆ ਵੈ।
ਤੁਸੀਂ ਇਹਨੂੰ ਚਾਹੇ ਸਕਿਪ ਵੀ ਕਰ ਸਕਦੇ ਹੈਗੇ ਹੋ, ਪਰ ਇਹਦੇ ਨਾਲ ਕੀ ਕਲਰ ਵਧੀਆ ਆ ਜਾਂਦਾ ਵੈ। ਇਹ ਦੇਖੋ, ਆਪਾਂ ਇਸ ਤਰੀਕੇ ਨਾਲ ਆਪਾਂ ਜੋ ਚਾਸ਼ਨੀ ਹੈ ਉਹ ਆਪਾਂ ਇਸ ਤਰ੍ਹਾਂ ਘੁਮਾਉਂਦੇ ਜਾਣੇ ਕੜਛੀ ਨੂੰ, ਤਾਂ ਕਿ ਸਾਡੀ ਜੋ ਚਾਸ਼ਨੀ ਹੈ ਉਹ ਨੀਚੇ ਲੱਗ ਨਾ ਜਾਵੇ। ਇਹ ਦੇਖੋ, ਹੁਣ ਡੇਢ ਚਮਚ ਅਸੀਂ ਇਹਦੇ ਵਿੱਚ ਕਾਲਾ ਨਮਕ ਪਾ ਰਹੇ ਹੈਗੇ ਹਾਂ। ਕਾਲਾ ਨਮਕ ਪਾਉਣ ਨਾਲ ਇਹਦਾ ਟੇਸਟ ਬਹੁਤ ਜ਼ਿਆਦਾ ਵਧੀਆ ਹੋ ਜਾਂਦਾ ਵੈ। ਡੇਢ ਚਮਚ ਮੈਂ ਇਹਦੇ 'ਚ ਕਾਲਾ ਨਮਕ ਪਾਇਆ ਵੈ। ਹੁਣ ਆਪਾਂ ਉਬਾਲੇ ਆਉਣ ਦੇਵਾਂਗੇ ਅਤੇ ਡੇਢ ਚਮਚ ਹੀ ਮੈਂ ਇਹਦੇ ਵਿੱਚ ਜੋ ਚਿੱਟਾ ਨਮਕ ਹੁੰਦਾ ਹੈ ਨਾ, ਉਹ ਪਾਵਾਂਗੇ। ਦੇਖੋ, ਉਬਾਲੇ ਆਉਣੇ ਸ਼ੁਰੂ ਹੋ ਚੁੱਕੇ ਨੇ। ਆਪਾਂ ਇਹਨਾਂ ਨੂੰ ਉਬਾਲੇ ਆਉਣ ਦੇਣਾ ਵਾ, ਸਾਡੀ ਚਾਸ਼ਨੀ ਗਾੜ੍ਹੀ ਹੋਣ ਦੇਣੀ ਹੈ। ਇਹ ਦੇਖੋ, ਹੁਣ ਅਸੀਂ ਇਹ 'ਚ ਨਮਕ ਪਾ ਦਾਂਗੇ। ਮੈਂ ਡੇਢ ਚਮਚ ਹੀ ਇਸ 'ਚ ਨਮਕ ਪਾਇਆ ਵਾ, ਚਿੱਟਾ ਵਾਲਾ ਨਮਕ ਪਾਇਆ ਵਾ। ਤੁਸੀਂ ਆਪਣੇ ਟੇਸਟ ਦੇ ਅਨੁਸਾਰ ਪਾ ਸਕਦੇ ਹੈਗੇ ਹੋ। ਜਿੰਨਾ ਆਪਾਂ ਕਾਲਾ ਨਮਕ ਲਿੱਤਾ ਹੈ, ਉਨਾ ਹੀ ਆਪਾਂ ਚਿੱਟਾ ਨਮਕ ਲਿੱਤਾ ਵਾ। ਤੁਸੀਂ ਆਪਣੇ ਹਿਸਾਬ ਨਾਲ ਨਮਕ ਲੈ ਸਕਦੇ ਹੈਗੇ ਹੋ। ਹੁਣ ਆਪਾਂ ਦੇਖੋ, ਸਾਡੀ ਜੋ ਚਾਸ਼ਨੀ ਹੈ ਉਹ ਗਾੜ੍ਹੀ ਹੋਣੀ ਸ਼ੁਰੂ ਹੋ ਚੁੱਕੀ ਹੈ। ਦੇਖੋ, ਸਾਡੇ ਜੋ ਮਸਾਲੇ ਨੇ ਉਹ ਵੀ ਚਾਸ਼ਨੀ ਦੇ ਵਿੱਚ ਪੱਕ ਚੁੱਕੇ ਨੇ। ਇਹ ਦੇਖੋ, ਤੁਸੀਂ ਚਾਸ਼ਨੀ ਦੇਖ ਸਕਦੇ ਹੋ ਸਾਡੀ ਕਿੰਨੀ ਗਾੜ੍ਹੀ ਹੋ ਚੁੱਕੀ ਹੈ। ਇਹ ਦੇਖੋ, ਉੱਪਰ ਸਾਡੀ ਝਾਗ ਆ ਚੁੱਕੀ ਹੈ। ਇਹਦਾ ਮਤਲਬ ਹੈ ਕਿ ਸਾਡੀ ਜੋ ਚਾਸ਼ਨੀ ਹੈ ਉਹ ਚੰਗੀ ਤਰੀਕੇ ਨਾਲ ਪੱਕ ਚੁੱਕੀ ਹੈ। ਇਹ ਦੇਖੋ, ਇਹ ਦੇਖੋ, ਸਾਡੀ ਜੋ ਚਾਸ਼ਨੀ ਹੈ ਉਹ ਪੱਕ ਚੁੱਕੀ ਹੈ। ਹੁਣ ਜੋ ਅਸੀਂ ਨਿੰਬੂ ਸੇਕ ਕੇ ਰੱਖੇ ਸੀਗੇ, ਉਹ ਨਿੰਬੂ ਇਹਦੇ ਵਿੱਚ ਪਾ ਦਾਂਗੇ ਅਤੇ ਨਿੰਬੂਆਂ ਦੇ ਨਾਲ ਅਸੀਂ ਚਾਸ਼ਨੀ ਨੂੰ ਪਕਾਵਾਂਗੇ। ਇਹ ਦੇਖੋ, ਆਪਾਂ ਇਸ ਤਰੀਕੇ ਨਾਲ ਸਾਰਿਆਂ ਨੂੰ ਮਿਕਸ ਕਰ ਲੈਣਾ ਵੈ ਅਤੇ ਹੁਣ ਇਸ ਤਰੀਕੇ ਨਾਲ ਅਸੀਂ ਇਹਨੂੰ ਪਕਾਵਾਂਗੇ ਤਾਂ ਕਿ ਜੋ ਸਾਡੇ ਚਾਸ਼ਨੀ ਦਾ ਰਸ ਹੈ ਜੋ ਉਹ ਨਿੰਬੂਆਂ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਵੇ ਆਪਸ 'ਚ। ਇਹ ਦੇਖੋ, ਇਸ ਤਰ੍ਹਾਂ ਨਿੰਬੂ ਪਾਉਣ ਦੇ ਬਾਅਦ ਅਸੀਂ ਇਸ ਤੋਂ ਬਾਅਦ ਪੰਜ ਮਿੰਟ ਹੋਰ ਚੰਗੇ ਤਰੀਕੇ ਨਾਲ ਇਹਨੂੰ ਉਬਾਲੇ ਆਉਣ ਦੇਣੇ ਨੇ। ਇਹ ਦੇਖੋ, ਇਸ ਤਰੀਕੇ ਨਾਲ ਉਬਾਲੇ ਆਉਣ ਦੇਣੇ ਨੇ ਆਪਾਂ ਅਤੇ ਇਸ ਤਰ੍ਹਾਂ ਮਿਕਸ ਕਰਦੇ ਜਾਣਾ ਆਪਾਂ ਨੇ। ਇਹ ਦੇਖੋ, ਆਪਾਂ ਇਸ ਤੋਂ ਜ਼ਿਆਦਾ ਨਹੀਂ ਇਹਨੂੰ ਪਕਾਵਾਂਗੇ, ਕਿਉਂਕਿ ਪੰਜ ਮਿੰਟ ਤੋਂ ਬਾਅਦ ਜੇ ਅਸੀਂ ਜ਼ਿਆਦਾ ਪਕਾਵਾਂਗੇ ਇਹਨੂੰ ਗੁੜ ਨੂੰ, ਤਾਂ ਸਾਡਾ ਜੋ ਗੁੜ ਹੈ ਉਹ ਟਾਈਟ ਹੋ ਜਾਏਗਾ। ਆਪਾਂ ਇਹਨੂੰ ਟਾਈਟ ਨਹੀਂ ਕਰਨਾ, ਆਪਾਂ ਇਹਨੂੰ ਚਾਸ਼ਨੀ ਹੀ ਵਾਂਗੂ ਪਕਾਉਣਾ ਵਾ ਇਹਨੂੰ। ਇਹ ਦੇਖੋ, ਬਸ ਅਸੀਂ ਇਹਨੂੰ ਪੰਜ ਮਿੰਟ ਹੋਰ ਪਕਾਵਾਂਗੇ।
ਤੇ ਹੁਣ ਮੈਂ ਲਾਸਟ ਵਿੱਚ ਇਹਦੇ ਵਿੱਚ ਇੱਕ ਚਮਚ ਜੋ ਤਿੱਖੀ ਲਾਲ ਮਿਰਚ ਹੁੰਦੀ ਹੈ ਉਹ ਪਾ ਰਹੀ ਹਾਂ। ਹੁਣ ਆਪਾਂ ਸਾਰਿਆਂ ਨੂੰ ਚੰਗੀ ਤਰੀਕੇ ਨਾਲ ਮਿਕਸ ਕਰ ਲਾਂਗੇ। ਇਹ ਦੇਖੋ, ਇਹ ਦੇਖੋ, ਬਸ ਇਸ ਤਰੀਕੇ ਨਾਲ ਆਪਾਂ ਪੰਜ ਮਿੰਟ ਪਕਾਵਾਂਗੇ ਤਾਂ ਕਿ ਜੋ ਸਾਡੇ ਨਿੰਬੂ ਹੈ ਉਹ ਚਾਸ਼ਨੀ ਵਿੱਚ ਚੰਗੀ ਤਰ੍ਹਾਂ ਪੱਕ ਜਾਣ। ਇਹ ਦੇਖੋ, ਚਾਸ਼ਨੀ ਨੂੰ ਚੰਗੀ ਤਰ੍ਹਾਂ ਆਪਾਂ ਇਸ ਕਰਕੇ ਪਕਾਉਂਦੇ ਹਾਂ ਤਾਂ ਕਿ ਜੋ ਸਾਡਾ ਅਚਾਰ ਹੈ ਉਹ ਲੰਬੇ ਟਾਈਮ ਤੱਕ ਸਾਡਾ ਅਚਾਰ ਖਰਾਬ ਨਾ ਹੋਵੇ। ਇਸ ਕਰਕੇ ਆਪਾਂ ਚਾਸ਼ਨੀ ਨੂੰ ਚੰਗੀ ਤਰ੍ਹਾਂ ਪਕਾਉਂਦੇ ਹਾਂ। ਇਹ ਦੇਖੋ, ਆਪਾਂ ਸਾਡੇ ਚੰਗੀ ਤਰ੍ਹਾਂ ਉਬਾਲੇ ਆ ਚੁੱਕੇ ਨੇ। ਇਹ ਦੇਖੋ, ਬਸ ਆਪਾਂ ਇਹਨੂੰ ਪੰਜ ਮਿੰਟ ਤੱਕ ਹੀ ਪਕਾਵਾਂਗੇ। ਉਸ ਤੋਂ ਬਾਅਦ ਅਸੀਂ ਇਹਦਾ ਗੈਸ ਬੰਦ ਕਰ ਦਾਂਗੇ। ਸਾਡਾ ਜੋ ਅਚਾਰ ਹੈ ਉਹ ਬਣ ਕੇ ਤਿਆਰ ਹੋ ਚੁੱਕਿਆ ਵੈ। ਇਹ ਦੇਖੋ, ਪਰ ਇਸ ਤਰੀਕੇ ਨਾਲ ਅਸੀਂ ਉਬਾਲੇ ਆਉਣ ਦੇਣੇ ਨੇ। ਦੋ ਤਿੰਨ ਉਬਾਲੇ ਅਸੀਂ ਹੋਰ ਆਉਣ ਦੇਣੇ ਨੇ। ਇਹ ਤੁਸੀਂ ਦੇਖ ਸਕਦੇ ਹੈਗੇ ਹੋ। ਇਹ ਦੇਖੋ, ਜੋ ਸਾਡੀ ਚਾਸ਼ਨੀ ਹੈ ਉਹ ਵੀ ਪੱਕ ਚੁੱਕੀ ਹੈ। ਜੋ ਸਾਡੇ ਨਿੰਬੂ ਹੈ ਉਹ ਵੀ ਚਾਸ਼ਨੀ ਦੇ ਵਿੱਚ ਚੰਗੀ ਤਰੀਕੇ ਨਾਲ ਪੱਕ ਚੁੱਕੇ ਨੇ। ਇਹ ਦੇਖੋ, ਸਾਡਾ ਜੋ ਅਚਾਰ ਹੈ ਉਹ ਬਣ ਕੇ ਤਿਆਰ ਹੋ ਚੁੱਕਿਆ ਵੈ। ਬਸ ਆਪਾਂ ਇੰਨੀ ਦੇਰ ਹੀ ਪਕਾਉਣਾ ਵੈ। ਦੇਖੋ, ਇਹ ਬਹੁਤ ਹੀ ਵਧੀਆ ਅਚਾਰ ਬਣ ਕੇ ਤਿਆਰ ਹੁੰਦਾ ਵੈ। ਤੁਸੀਂ ਚਾਹੇ ਤੇ ਇਹਨੂੰ ਨਿੰਬੂ ਦਾ ਮੁਰੱਬਾ ਵੀ ਕਹਿ ਸਕਦੇ ਹੈਗੇ ਹੋ, ਔਰ ਇਹ ਸਿਰਫ ਨਿੰਬੂ ਦੇ ਛਿਲਕਿਆਂ ਨਾਲ ਬਣਾ ਕੇ ਆਪਾਂ ਤਿਆਰ ਕੀਤਾ ਵੈ। ਇਹ ਦੇਖੋ, ਮੈਂ ਜੋ ਛੋਟੇ ਨਿੰਬੂ ਹੈ ਉਹੀ ਯੂਜ਼ ਕੀਤੇ ਨੇ। ਅਗਰ ਤੁਸੀਂ ਵੱਡੇ ਨਿੰਬੂ ਲੈਂਦੇ ਹੋ, ਤੁਸੀਂ ਉਹਦੇ ਚਾਰ ਪੀਸ ਕਰਕੇ ਵੀ ਤੁਸੀਂ ਯੂਜ਼ ਕਰ ਸਕਦੇ ਹੈਗੇ ਹੋ। ਇਹ ਦੇਖੋ, ਇਹ ਸਾਡੇ ਪੰਜ ਮਿੰਟ ਹੋ ਚੁੱਕੇ ਨੇ। ਸਾਡਾ ਜੋ ਅਚਾਰ ਹੈ ਉਹ ਬਣ ਕੇ ਤਿਆਰ ਹੋ ਚੁੱਕਿਆ ਵੈ। ਅਸੀਂ ਹੁਣ ਗੈਸ ਬੰਦ ਕਰ ਦਾਂਗੇ। ਇਹ ਦੇਖੋ, ਬਸ ਆਪਾਂ ਹੁਣ ਗੈਸ ਬੰਦ ਕਰ ਦਿੱਤਾ ਵੈ। ਬਸ ਆਪਾਂ ਇੰਨੀ ਦੇਰ ਹੀ ਪਕਾਵਾਂਗੇ। ਆਪਾਂ ਇਹਨੂੰ ਹੋਰ ਜ਼ਿਆਦਾ ਗਾੜਾ ਨਹੀਂ ਕਰਨਾ ਹੈਗਾ, ਤੇ ਫਿਰ ਕੀ ਗੁੜ ਸਾਡਾ ਨਾ ਜੋ ਜੰਮ ਜਾਵੇਗਾ ਤੇ ਫਿਰ ਉਹ ਖਾਣ 'ਚ ਵੀ ਟੇਸਟੀ ਨਹੀਂ ਲੱਗਦਾ। ਬਸ ਆਪਾਂ ਇੰਨੀ ਦੇਰ ਤੱਕ ਹੀ ਕਰਨਾ ਵਾ।
ਇਹ ਦੇਖੋ, ਹੁਣ ਤੁਸੀਂ ਇਹਨੂੰ ਜਦੋਂ ਅਚਾਰ ਸਾਡਾ ਬਣ ਕੇ ਤਿਆਰ ਹੋ ਜਾਵੇ, ਤੁਸੀਂ ਕਿਸੇ ਵੀ ਕੱਚ ਦੇ ਜਾਰ ਵਿੱਚ ਇਹਨੂੰ ਰੱਖ ਸਕਦੇ ਹੈਗੇ ਹੋ। ਜੋ ਜਾਰ ਹੈ ਸਾਡਾ ਉਹ ਬਿਲਕੁਲ ਸੁੱਕਾ ਹੋਣਾ ਚਾਹੀਦਾ, ਉਹ 'ਚ ਕੋਈ ਪਾਣੀ ਨਹੀਂ ਹੋਣਾ ਚਾਹੀਦਾ। ਇਸ ਤਰੀਕੇ ਨਾਲ ਸਾਡਾ ਜੋ ਸੁੱਕਿਆ ਹੋਣਾ ਚਾਹੀਦਾ। ਤੁਸੀਂ ਉਹਨੂੰ ਇੱਕ ਵਾਰੀ ਧੁੱਪ ਵੀ ਲਵਾ ਲੈਣਾ ਜੋ ਜਾਰ ਨੂੰ, ਉਸ ਤੋਂ ਬਾਅਦ ਤੁਸੀਂ ਉਹਦੇ ਵਿੱਚ ਅਚਾਰ ਪਾ ਕੇ ਰੱਖ ਦੇਣਾ। ਸਾਡਾ ਅਚਾਰ ਬਹੁਤ ਲੰਬੇ ਟਾਈਮ ਤੱਕ ਰਹਿੰਦਾ ਵੈ, ਅਚਾਰ ਖਰਾਬ ਨਹੀਂ ਹੁੰਦਾ ਅਤੇ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦਾ ਵਾ। ਤੁਸੀਂ instant ਇਹਨੂੰ ਖਾ ਸਕਦੇ ਹੈਗੇ ਹੋ। ਇਹ ਬਹੁਤ ਜ਼ਿਆਦਾ ਟੇਸਟੀ ਬਣਦਾ ਅਤੇ ਖੱਟਾ ਮਿੱਠਾ ਬਣ ਕੇ ਤਿਆਰ ਹੁੰਦਾ ਵੈ। ਅਤੇ ਸਭ ਤੋਂ ਵੱਡੀ ਗੱਲ ਹੈ, ਨਿੰਬੂ ਦੇ ਛਿਲਕਿਆਂ ਨਾਲ ਬਣ ਕੇ ਤਿਆਰ ਹੋਇਆ ਵੈ। ਤੁਸੀਂ ਇਹਨੂੰ ਇੱਕ ਵਾਰੀ ਮੇਰੇ ਤਰੀਕੇ ਨਾਲ ਜ਼ਰੂਰ ਬਣਾ ਕੇ ਟਰਾਈ ਕਰਨਾ। ਇਹ ਦੇਖੋ, ਤੁਸੀਂ ਕਲਰ ਦੇਖ ਕੇ ਤੁਸੀਂ ਦੱਸ ਸਕਦੇ ਹੋ ਕਿ ਅਚਾਰ ਕਿੰਨਾ ਵਧੀਆ ਤੇ ਟੇਸਟੀ ਬਣ ਕੇ ਤਿਆਰ ਹੋਇਆ ਹੈ। ਤੁਸੀਂ ਇਹਨੂੰ ਇੱਕ ਵਾਰੀ ਜ਼ਰੂਰ ਟਰਾਈ ਕਰਨਾ ਔਰ ਅਗਰ ਤੁਹਾਨੂੰ ਰੈਸਪੀ ਪਸੰਦ ਆਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਮੇਰੀ ਰੈਸਪੀ ਕਿੱਦਾਂ ਦੀ ਲੱਗੀ। ਤੇ ਅਗਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਨਾ ਤਾਂ ਕਿ ਮੈਂ ਜੋ ਵੀ ਵੀਡੀਓ ਬਣਾਵਾਂ ਉਹਦਾ ਨੋਟੀਫਿਕੇਸ਼ਨ ਜਲਦੀ ਜਲਦੀ ਪਹੁੰਚ ਸਕੇ, ਤੁਸੀਂ ਮੇਰੀ ਵੀਡੀਓ ਜਲਦੀ ਤੋਂ ਜਲਦੀ ਚੈੱਕ ਕਰ ਸਕੋ। ਤੁਸੀਂ ਇਹਨੂੰ ਇੱਕ ਵਾਰੀ ਜ਼ਰੂਰ ਬਣਾ ਕੇ ਟਰਾਈ ਕਰਨਾ, ਤੁਹਾਨੂੰ ਬਹੁਤ ਜ਼ਿਆਦਾ ਟੇਸਟੀ ਲੱਗੇਗਾ। Thank you.